ਟੁੱਟ ਗਿਆ। ਦੇਖੋ, ਬਹੁਤ ਲੰਬਾ ਟਾਈਮ ਹੋ ਗਿਆ, ਹੁੰਦਾ ਵੀ ਸਾਲ ਛੇ ਮਹੀਨੇ ਸਰਕਾਰ ਨੂੰ ਟਾਈਮ ਦੇਣਾ, ਪਰ ਇਹਦਾ ਮਤਲਬ ਇਹ ਨਹੀਂ ਕਿ ਸਰਕਾਰ ਬਿਲਕੁਲ ਹੀ ਬੋਲੀ ਹੋ ਜੇ, ਜੇ ਬੋਲ ਨਹੀਂ ਰਹੇ ਤੇ ਧਿਆਨ ਹੀ ਨਾ ਦੇਵੇ। ਸੋ ਸਰਕਾਰ ਹੁਣ ਜਿਹੜੀ ਇਹ ਬੋਲੀ ਹੈ, ਇਹਨੇ ਥੋੜ੍ਹੇ ਬਹੁਤੇ ਬੋਲਾਂ ਨਾਲ, ਥੋੜ੍ਹੀ ਬਹੁਤੀ ਆਵਾਜ਼ ਨਾਲ ਜਾਗਣਾ ਵੀ ਨਹੀਂ। ਸੋ ਅੱਜ ਇੱਕ ਬਹੁਤ ਵੱਡਾ ਤੁਸੀਂ ਦੇਖਿਆ ਲਾਮਿਸਾਲ ਅਸੀਂ ਰੈਲੀ ਕੀਤੀ ਆ। ਇੱਕ ਇੱਕ ਬੰਦਾ ਜਿਹੜਾ ਸੀਗਾ ਉਹ ਦਫ਼ਤਰ ਤੋਂ ਬਾਹਰ ਨਿਕਲ ਕੇ ਸਾਢੇ ਕੁ ਦਸ ਵਜੇ ਤੋਂ ਇੱਥੇ ਅਸੀਂ ਬੈਠੇ ਆ। ਸੋ ਕੰਮ ਧੰਦਾ ਬਿਲਕੁਲ ਅਸੀਂ ਬੰਦ ਕੀਤਾ ਹੋਇਆ ਸੀਗਾ, ਸਰਕਾਰ ਨੂੰ ਦੱਸਣ ਲਈ ਵੀ ਸਾਨੂੰ ਬੁਲਾ ਲਓ, ਘੱਟੋ ਘੱਟ ਮੀਟਿੰਗਾਂ ਦਾ ਦੌਰ ਚਲਾ ਲਓ। ਸੋ ਪੰਜਾਬ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਉਹ ਫਿਰ ਇੱਕ ਵਾਰ ਇਕੱਠੀਆਂ ਹੋ ਰਹੀਆਂ ਨੇ। ਸੋ ਵੇਟ ਕਰ ਰਹੇ ਨੇ ਵੀ ਸੈਕਟਰੀਏਟ ਕਦੋਂ ਬਾਹਰ ਨਿਕਲੇ ਤੇ ਸੈਕਟਰੀਏਟ ਕਦੋਂ ਸਾਂਝੇ ਮੁਲਾਜ਼ਮ ਮੰਚ ਦੀ ਸਥਾਪਨਾ ਮੁੜ ਤੋਂ ਕਰੇ। ਸੋ ਉਹ ਅਸੀਂ ਇੱਕ ਲੰਬੀਆਂ ਮੀਟਿੰਗਾਂ ਕੀਤੀਆਂ, ਪਿਛਲੇ ਤੇ ਕਾਫੀ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ, ਪ੍ਰੈਸ ਨੋਟ ਵੀ ਜਾਰੀ ਹੋ ਰਹੇ ਸੀਗੇ ਤੇ ਉਹਦੇ ਵਿੱਚ ਇੱਕ ਪੂਰੀ ਪਲਾਨਿੰਗ ਕਰ ਲਿਆ, ਜਿਹਦੇ ਵਿੱਚ ਪੂਰੀ ਲੌਂਗ ਪਲਾਨਿੰਗ ਇਸ ਸਾਲ ਦੇ ਦਸੰਬਰ ਤੱਕ ਦੀ ਵੀ ਕਦੋਂ ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹ ਇੱਕ ਸਾਡੀ ਲਾਮਬੰਦੀ ਸੀਗੀ ਜਾਂ ਕਹਿ ਲਓ ਵੀ ਇੱਕ ਚੇਤਨਾ ਪ੍ਰੋਗਰਾਮ ਸੀਗਾ, ਜਿਹੜਾ ਇਹ ਚੇਤਨਾ ਪ੍ਰੋਗਰਾਮ ਹੁਣ ਅਠਾਰਾਂ ਤਰੀਕ ਤੋਂ ਬਾਅਦ ਡਾਇਰੈਕਟੋਰੇਟਾਂ ਦੇ ਵਿੱਚ ਸ਼ੁਰੂ ਕੀਤਾ ਜਾਏਗਾ। ਇਸ ਤੋਂ ਕੱਲ੍ਹ ਨੂੰ ਜਿਹੜਾ ਮਿੰਨੀ ਮੇਨ ਸੈਕਟਰੀਏਟ 'ਚ ਸਤਾਰਾਂ ਸੋਲਾਂ ਸਤਾਰਾਂ ਨੂੰ ਫੇਰ ਐਵੇਂ ਕੀਤਾ ਜਾਏਗਾ। ਉਸ ਉਪਰੰਤ ਅਠਾਰਾਂ ਨੂੰ ਇੱਕ ਮਹਾ ਰੈਲੀ ਜਿਹੜੀ ਹੈ ਜਿੰਨੇ ਵੀ ਬਿਲਡਿੰਗ ਦੇ ਵਿੱਚ ਦਫ਼ਤਰ ਆ ਸਾਰਿਆਂ ਦੀ ਕੀਤੀ ਜਾਏਗੀ। ਉਸ ਉਪਰੰਤ ਡਾਇਰੈਕਟੋਰੇਟ ਵੱਲ ਨੂੰ ਜਿਹੜਾ ਮੋੜਾ ਕੱਟ ਲਿਆ ਜਾਏਗਾ ਤੇ ਉਸ ਉਪਰੰਤ ਪੂਰਾ ਪੰਜਾਬ ਇੱਕ ਪਲੇਟਫਾਰਮ ਤੇ ਲਿਆ ਕੇ, ਜਿਵੇਂ ਅਸੀਂ ਕੈਪਟਨ ਸਰਕਾਰ ਨੂੰ ਚੈਲੰਜ ਕੀਤਾ ਸੀ ਲੱਖਾਂ ਦਾ ਇਕੱਠ ਕਰਕੇ ਤੁਹਾਡੀਆਂ ਜਿਹੜੀਆਂ ਨੀਹਾਂ ਹਿਲਾਵਾਂਗੇ, ਹੁਣ ਅਸੀਂ ਇੱਕ ਐਲਾਨ ਕਰਤਾ ਕਿ ਉਸ ਤੋਂ ਦਸ ਗੁਣਾ ਵੱਧ ਇਕੱਠ ਕਰਕੇ ਇਸ ਸਰਕਾਰ ਨੂੰ ਨੇਸਤੋ ਨਾਬੂਦ ਕਰ ਦਾਂਗੇ। ਇਹ ਭੁੱਲ ਜਾਏਗੀ ਕਿ ਕਿਸੇ ਨਾਲ ਪੰਗਾ ਰਹਿ ਲਿਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜੋ ਵੀ ਮਾੜੀ ਜਿਹੀ ਆਵਾਜ਼ ਉਠਾਉਂਦਾ, ਚਾਹੇ ਉਹ ਕਿਸਾਨ ਤੇ ਚਾਹੇ ਉਹ ਮੁਲਾਜ਼ਮ, ਇਹ ਉਸੇ ਸਮੇਂ ਉਹਦੇ ਉਹਦੇ ਵਿਰੁੱਧ ਚਿੱਠੀ ਪੱਤਰ ਜਿਹੜੇ ਸ਼ੁਰੂ ਕਰ ਦਿੰਦੇ ਨੇ। ਸੋ ਅਸੀਂ ਆਪਣੇ ਮੁਲਾਜ਼ਮਾਂ ਨੂੰ ਇਹੀ ਤਿਆਰ ਕਰ ਰਹੇ ਹਾਂ ਵੀ ਡਰੋ ਨਾ, ਜੋ ਸਰਕਾਰ ਕਰਦੀ ਉਹਨੂੰ ਕਰਨ ਦਿਓ, ਤੇ ਜੇ ਪੰਜ ਸੱਤ ਦਸ ਦਿਨਾਂ ਦੀ ਤਨਖਾਹ ਕੱਟ ਕੇ ਸਾਨੂੰ ਸਾਡਾ ਪੂਰਾ ਡੀਏ ਲੱਖਾਂ ਰੁਪਏ ਮਿਲਦੇ ਆ, ਸਾਨੂੰ ਪੂਰੀਆਂ ਤਨਖਾਹਾਂ ਮਿਲਦੀਆਂ, ਸਾਨੂੰ ਪੂਰੀਆਂ ਪੈਨਸ਼ਨਾਂ ਮਿਲਦੀਆਂ, ਸਾਨੂੰ ਪੂਰੇ ਭੱਤੇ ਮਿਲਦੇ ਆ, ਤੇ ਫਿਰ ਕਿਉਂ ਅਸੀਂ ਬੈਠੀਏ, ਕਿਉਂ ਡਰੀਏ ਇਹਨਾਂ ਤੋਂ? ਸੋ ਡਰਨਾ ਉਹਨਾਂ ਨੂੰ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਉਹ ਗੌਰਮੈਂਟ ਜਿਹੜੀ ਆ ਫਾਰਮ ਕੀਤੀ ਆ, ਤੇ ਅਸੀਂ ਤਾਂ ਨਹੀਂ ਉਹਨਾਂ ਨਾਲ ਵਾਅਦੇ ਕੀਤੇ ਸੀਗੇ। ਸੋ ਹੁਣ ਉਹਨਾਂ ਨੇ ਫੇਰ ਵਾਅਦੇ ਕਰਨੇ, ਪੁਰਾਣੇ ਪੂਰੇ ਨਹੀਂ ਹੋਏ ਤੇ ਅਸੀਂ ਉਨੀ ਦੇਰ ਇਹਨਾਂ ਦਾ ਪਿੱਛਾ ਨਹੀਂ ਛੱਡਣਾ। ਸੋ ਕੱਲੀ ਲੁਧਿਆਣੇ ਦੀ ਇਲੈਕਸ਼ਨ ਨਹੀਂ ਗੀ, ਆਉਣ ਵਾਲੀ ਜਿਹੜੀ ਅਸੈਂਬਲੀ ਇਲੈਕਸ਼ਨ ਵੀ ਡਿਊ ਆ, ਉਹਦਾ ਜਿਹੜਾ ਪ੍ਰੋਸੈਸ ਆ ਤੁਸੀਂ ਸਮਝੋ ਸ਼ੁਰੂ ਹੀ ਹੋ ਚੁੱਕਿਆ। ਸੋ ਹੁਣ ਡੀਂਗਾਂ ਮਾਰਨ ਨਾਲੋਂ ਅਸੀਂ ਸਰਕਾਰ ਨੂੰ ਕਹਿੰਦੇ ਆ ਸਾਨੂੰ ਬੁਲਾਓ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੋ, ਨਹੀਂ ਤਾਂ ਅੰਜਾਮ ਭੁਗਤਣ ਲਈ ਤਿਆਰ ਹੋ।
ਕਿ ਸਾਡਾ ਕੰਪੇਨ ਦਾ ਮਕਸਦ ਹੈ ਜਿਹੜੀ ਅਠਾਰਾਂ ਤਰੀਕ ਨੂੰ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਰੈਲੀ ਕੀਤੀ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਸਾਥੀਓ, ਤੁਹਾਨੂੰ ਜਿਵੇਂ ਮੰਗਾਂ ਬਾਰੇ ਸਾਰਿਆਂ ਨੂੰ ਪਤਾ, ਕੁਝ ਅਹਿਮ ਮੰਗਾਂ ਜਿਵੇਂ ਸਾਡੇ ਬੱਚੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ, ਉਹਨਾਂ ਨਾਲ ਦੇਖੋ ਸਰਕਾਰ ਕਿਆ ਕਰ ਰਹੀ ਹੈ। ਇੱਕ ਪਾਸੇ ਤਾਂ ਉਹ ਕੋਰਟ ਕੇਸ ਜਿੱਤ ਕੇ ਆ ਗਏ, ਸਰਕਾਰਾਂ ਨੇ ਕਹਿਤਾ ਕਿ ਇਹਨਾਂ ਨੂੰ ਤੁਸੀਂ ਸਕੇਲ ਲਾ ਕੇ ਦਿਓ।
ਦੂਜੇ ਪਾਸੇ ਸਰਕਾਰ ਨੇ ਦੇਖੋ ਬੈਕ ਗੇਟ ਤੋਂ ਜਾ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਜਿਹੜੇ ਸਕੇਲ ਹੈ ਸਤਾਰਾਂ ਸੱਤ ਵੀਹ ਤੋਂ ਲਾਗੂ ਹੋਣਗੇ ਇਹਨਾਂ ਵਾਸਤੇ। ਇੱਕ ਪਾਸੇ ਤੁਸੀਂ ਆਹ ਦੇਖੋ, ਜਿਹੜੇ ਸਾਡੇ ਅਫਸਰਾਂ ਦੇ ਕੋਲ ਕੈਂਪ ਅਟੈਂਡੈਂਟ ਲੱਗੇ ਹੋਏ ਆ, ਉਹਨਾਂ ਨੂੰ ਇੱਕੀ ਹਜ਼ਾਰ ਤੋਂ ਵੱਧ ਤਨਖਾਹ ਮਿਲ ਰਹੀ ਹੈ। ਇੱਕੀ ਹਜ਼ਾਰ ਤੋਂ ਵੱਧ ਕੈਂਪ ਅਟੈਂਡੈਂਟ ਨੂੰ, ਉਹ ਵੀ ਨਾਮਲੀ ਕੈਂਪ ਅਟੈਂਡੈਂਟ ਹੈ, ਉਹ ਜਿਹੜੀ ਪੈਸੇ ਹੈ ਅਫਸਰ ਦੀ ਜੇਬ 'ਚ ਜਾ ਰਹੇ। ਜਿਹੜਾ ਨਵਾਂ ਭਰਤੀ ਹੋ ਰਿਹਾ ਬੱਚਾ, ਉਹਨੂੰ ਸਰਕਾਰ ਕਿਆ ਦੇ ਰਹੀ ਆ? ਉੱਨੀ ਨੌ ਸੌ। ਕਿੰਨੀ ਸ਼ਰਮ ਦੀ ਗੱਲ ਆ! ਕਿਆ ਅਫਸਰਸ਼ਾਹੀ ਨੂੰ ਪਤਾ ਨਹੀਂ ਹੈਗਾ ਕਿ ਇੰਨੀਆਂ ਨਿਗੂਣੀਆਂ ਤਨਖਾਹਾਂ ਦੇ ਵਿੱਚ ਕਿਆ ਇੱਕ ਮੁਲਾਜ਼ਮ ਚੰਡੀਗੜ੍ਹ ਵਰਗੇ ਸ਼ਹਿਰ 'ਚ ਰਹਿ ਸਕਦਾ ਹੈ? ਕਿਆ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ? ਇਸ ਕਰਕੇ ਸਾਥੀਓ, ਜਿਹੜੇ ਸਾਡੇ ਪੁਰਾਣੇ ਸਾਥੀਆਂ ਨੂੰ ਬੇਨਤੀ ਹੈ, ਹੱਲਾਸ਼ੇਰੀ ਦਿਆ ਕਰੋ ਇਹਨਾਂ ਦੀ ਮੰਗਾਂ ਨੂੰ ਵੀ, ਤੇ ਜਿਹੜੇ ਨਵੇਂ ਸਾਥੀ।
ਇਹ ਜਿਹੜੀ ਸਰਕਾਰ ਆ, ਜੇ ਦੇਖਿਆ ਜਾਵੇ ਤੇ ਜਦੋਂ ਇਹਨੇ ਆਈ ਸੀਗੀ ਇਲੈਕਸ਼ਨ ਤੋਂ ਪਹਿਲੇ, ਇਹਨਾਂ ਨੇ ਬਹੁਤ ਜ਼ਿਆਦਾ ਵਾਅਦੇ ਕੀਤੇ ਸੀਗੇ, ਚਾਹੇ ਉਹ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਸਾਡਾ ਉਹ ਤਬਕਾ ਜਿਹੜਾ ਬੇਰੁਜ਼ਗਾਰ ਆ ਉਹ ਹੋਵੇ, ਨੌਜਵਾਨ ਤਬਕਾ, ਸਾਰਿਆਂ ਦੇ ਲਈ ਕੋਈ ਨਾ ਕੋਈ ਵਾਅਦੇ ਕੀਤੇ ਸੀਗੇ। ਉਹਨਾਂ ਦੇ ਧਰਨਿਆਂ ਦੇ ਵਿੱਚ ਬੈਠ ਬੈਠ ਕੇ ਉਹਨਾਂ ਨੂੰ ਆਸ਼ਵਾਸਨ ਦੇ ਕੇ ਆਏ ਸੀਗੇ, ਤੁਹਾਡੀਆਂ ਮੰਗਾਂ, ਤੁਹਾਡੇ ਦੁੱਖ ਤਕਲੀਫ ਅਸੀਂ ਸੁਣਾਂਗੇ ਤੇ ਉਹਨਾਂ ਦਾ ਕੋਈ ਨਾ ਕੋਈ ਸੰਵਿਧਾਨ ਜਿਹੜਾ ਉਹ ਕੱਢਾਂਗੇ, ਉਹਨਾਂ ਦਾ ਕੋਈ ਨਾ ਕੋਈ ਜੋ ਵੀ ਕੋਈ ਪ੍ਰੋਬਲਮ ਹੋਈ ਉਹਨੂੰ ਦੂਰ ਕਰਕੇ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਤਕਰੀਬਨ ਸਾਢੇ ਤਿੰਨ ਸਾਲ ਬੀਤ ਜਾਣ ਉਪਰੰਤ ਵੀ ਸਰਕਾਰ ਨੇ ਮੰਗਾਂ ਤੇ ਕੀ ਮੰਨਣੀਆਂ ਸੀ, ਉਲਟਾ ਹੋਰ ਜਿਹੜਾ ਉਹਨਾਂ ਦੇ ਉੱਤੇ ਦਮਨ ਚੱਕਰ ਜਿਹੜਾ ਉਹ ਵਧਾ ਦਿੱਤਾ। ਜਿਵੇਂ ਆਪ ਜੀ ਨੇ ਕਿਹਾ ਕਿ ਕਿਸਾਨਾਂ ਦੇ ਉੱਤੇ, ਤਹਿਸੀਲਦਾਰਾਂ ਦੇ ਉੱਤੇ, ਪੀਸੀਐਸ ਅਫਸਰਾਂ ਦੇ ਉੱਪਰ, ਮਾਲ ਵਿਭਾਗ ਦੇ ਦਫ਼ਤਰ ਜਿਹੜੇ ਮੁਲਾਜ਼ਮਾਂ ਦੇ ਉੱਪਰ, ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੇ ਉੱਪਰ, ਇਵੇਂ ਜਿਹੜੇ ਵਿਚਾਰੇ ਟੈਂਕੀਆਂ ਤੇ ਬੈਠੇ ਆ ਬੇਰੁਜ਼ਗਾਰ ਜਿਹੜੇ ਹੈਗੇ ਆ ਉਹਨਾਂ ਦੇ ਉੱਪਰ, ਜਿਹੜੇ ਵਿਚਾਰੇ ਕੱਚੇ ਮੁਲਾਜ਼ਮਾਂ ਉਹਨਾਂ ਦੇ ਉੱਪਰ, ਟੀਚਰਾਂ ਦੇ ਉੱਪਰ। ਗੱਲ ਮੁੱਕਦੀ ਹੈ ਕਿ ਕਿੰਨਿਆਂ ਕੁ ਨੂੰ ਮੈਂ ਗਿਣਾਵਾਂ, ਗਿਣੇ ਹੀ ਨਹੀਂ ਜਾ ਸਕਦੇ। ਹਰ ਇੱਕ ਦੇ ਉੱਤੇ ਇਹਨਾਂ ਨੇ ਡੰਡਾ ਵਰਾਇਆ, ਦਮਨ ਦਾ ਚੱਕਰ ਚਲਾਇਆ, ਹਰ ਇੱਕ ਨੂੰ ਕਿਸੇ ਨਾ ਕਿਸੇ ਤਰ੍ਹਾਂ ਚੁੱਪ ਕਰਾਇਆ। ਪਰ ਪੰਜਾਬ ਸਿਵਲ ਸਕੱਤਰੇਤ ਇਸ ਨੂੰ ਦੇਖ ਰਿਹਾ ਸੀ, ਨਜ਼ਰ ਅੰਦਾਜ਼ ਨਹੀਂ ਸੀ ਕਰ ਰਿਹਾ, ਦੇਖ ਰਿਹਾ ਸੀ ਵੀ ਇਹ ਸਰਕਾਰ ਕੀ ਕਰ ਰਹੀ ਹੈ। ਇਹਨਾਂ ਦੇ ਵਿਰੁੱਧ ਅਸੀਂ ਸਮੇਂ-ਸਮੇਂ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਅਸੀਂ ਵਿਧਾਨ ਸਭਾ ਸਭਾ ਦਾ ਜਿਹੜਾ ਘਿਰਾਓ ਵੀ ਕੀਤਾ, ਜਿੱਥੋਂ ਇਹਨਾਂ ਦੇ ਫੁੱਲਾਂ ਦੀ ਬਰਸਾਤ ਕੀਤੀ ਗਈ ਜਿਸ ਜਗ੍ਹਾ ਤੋਂ, ਉੱਥੋਂ ਇਹਨਾਂ ਦੇ ਵਿਰੁੱਧ ਨਾਅਰੇ ਵੀ ਮਾਰੇ ਗਏ। ਇਹਨਾਂ ਨੇ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਸਾਨੂੰ ਬੁਲਾਓ, ਅਸੀਂ ਤੁਹਾਡਾ ਪਾਰਟ, ਕਿਉਂਕਿ ਸੈਕਟਰੀਏਟ ਨੂੰ ਸਰਕਾਰ ਦੀ ਰੀੜ੍ਹ ਦੀ ਹੱਡੀ ਕਹਿੰਦੇ, ਜਿੱਥੋਂ ਸਰਕਾਰ ਚੱਲਣੀ, ਜਿੱਥੋਂ ਪਾਲਿਸੀ। ਪੰਜਾਬ ਕਦੀ ਡਰਦਾ ਨਹੀਂ, ਅਸੀਂ ਵੀ ਉਸੇ ਪੰਜਾਬ ਦੇ ਬਸ਼ਿੰਦੇ ਆ ਤੇ ਤੁਸੀਂ ਵੀ ਉਸੇ ਪੰਜਾਬ ਦੇ ਬਸ਼ਿੰਦੇ ਆ। ਠੀਕ ਆ, ਕੁਛ ਜਿਹੜੇ ਹੈਗੇ ਲੋਕ ਪੱਤਰਕਾਰੀ 'ਚ ਵੀ ਵਿਕੇ ਹੋਏ ਨੇ ਤੇ ਸਾਰੇ ਨੇ ਆ, ਕੁਛ ਤੁਹਾਡੇ ਵਰਗੇ ਯੋਧੇ ਵੀ ਨੇ, ਤੇ ਇਵੇਂ ਮੁਲਾਜ਼ਮਾਂ ਦੇ ਵਿੱਚ ਵੀ ਆ, ਕੋਈ ਡਰਦੇ ਵੀ ਹੋਣਗੇ, ਕੋਈ ਨਹੀਂ ਡਰਦੇ ਹੋਣਗੇ। ਡਰਨ ਦੀ ਗੱਲ ਨਹੀਂ, ਸਾਡਾ ਹੱਕ ਆ, ਅਸੀਂ ਆਪਣੇ ਹੱਕ ਲਈ ਕਨਸਟੀਟਿਊਸ਼ਨ ਸਾਡਾ ਜਿਹੜਾ ਸਾਡੇ ਸਾਨੂੰ ਉਹ ਦੇ ਰਿਹਾ ਵੀ ਤੁਸੀਂ ਜਿਹੜੀ ਆ ਲੜਾਈ ਲੜੋ, ਸਾਡਾ ਫੰਡਾਮੈਂਟਲ ਰਾਈਟ ਆ, ਤੇ ਅਸੀਂ ਕਿਉਂ ਡਰੀਏ ਸਰਕਾਰ ਦੇ ਉੱਤੋਂ? ਰਹੀ ਗੱਲ ਡਰਨ ਡਰਾਉਣ ਦੀ ਡਰੂਗੀ ਹੁਣ ਸਰਕਾਰ, ਨਾ ਕਿ ਮੁਲਾਜ਼ਮ। ਸਾਡਾ ਇੱਕ ਬਹੁਤ ਵੱਡਾ ਜਿਹੜਾ ਕਾਡਰ ਆ, ਜਿਹਦੇ ਵਿੱਚ ਸੱਤ ਲੱਖ ਦੇ ਕਰੀਬ ਮੁਲਾਜ਼ਮ ਆ, ਜਿਹਦੇ ਵਿੱਚ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਆ, ਜਿਹਦੇ ਵਿੱਚ ਕੱਚੇ ਪੱਚੇ ਮੁਲਾਜ਼ਮ ਵੀ ਆ। ਜੇਕਰ ਸਰਕਾਰ ਇਹਨਾਂ ਨੂੰ ਇਗਨੋਰ ਕਰਦੀ ਹੈ ਤੇ ਅਸੀਂ ਵੀ ਇਹਨਾਂ ਨੂੰ ਇਗਨੋਰ ਕਰਾਂਗੇ। ਜੇਕਰ ਇਹ ਚਾਹੁੰਦੇ ਵੀ ਦਮਨ ਦਾ ਚੱਕਰ ਸਾਡੇ ਉੱਤੇ ਚਲਾਉਣਾ, ਉਹ ਵੀ ਚਲਾ ਕੇ ਦੇਖ ਲੈ ਜੇ ਬਾਕੀਆਂ ਤੇ ਚਲਾਇਆ, ਕਿਉਂਕਿ ਅਸੀਂ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਲੜਾਈ ਲੜਦੇ ਆ। ਆਪਣੇ ਕਨਸਟੀਟਿਊਸ਼ਨ ਰਾਈਟ ਜਿਹੜਾ ਉਹਨੂੰ ਅਣਦੇਖੀ ਨਹੀਂ ਕਰਨ ਦੇਵਾਂਗੇ ਤੇ ਨਾ ਡਰਾਂਗੇ ਨਾ ਡਰਾਵਾਂਗੇ। ਪਰ ਜਿਹਦਾ ਜਿਹੜਾ ਲੜਾਈ ਤਕੜੀ ਲੜੂਗਾ ਉਹ ਯੋਧਾ ਖਵਾਊ ਤੇ ਦੂਜਾ ਆਪੇ ਡਰੂ। ਸੋ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਆ ਕਿ ਅਸੀਂ ਸਰਕਾਰ ਢਾਹ ਲੈਣੀ ਹੈ। ਜੇ ਤੁਸੀਂ ਦੇਖਿਆ ਜਾਵੇ, ਤੁਸੀਂ ਕਹਿੰਦੇ ਮੰਗਾਂ ਮੰਗਾਂ ਮੰਨੀਆਂ ਹੀ ਨਹੀਂ ਗਈਆਂ। ਵੀਹ ਸੌ ਗਿਆਰਾਂ ਦੇ ਵਿੱਚ ਅਕਾਲੀ ਸਰਕਾਰ ਸੀ ਗਈ ਸੀਗੀ, ਆ ਦੁਬਾਰਾ ਰਿਪੀਟ ਹੋਈ ਸੀ। ਉਸ ਸਮੇਂ ਇੱਕ ਕੈਬਨਿਟ ਸਬ ਕਮੇਟੀ ਬਣੀ ਸੀ, ਉਹਦੇ ਵਿੱਚ ਕਾਫੀ ਹੱਦ ਤੱਕ ਕੁਛ ਕੁ ਪੰਜਾਹ ਪਰਸੈਂਟ ਮੰਗਾਂ ਮੰਨੀਆਂ ਗਿਆ, ਪੰਜਾਹ ਪਰਸੈਂਟ ਰਹਿ ਗਿਆ। ਉਸ ਉਪਰੰਤ ਜਿਹੜੀ ਆ ਵੀਹ ਸੌ ਸੋਲਾਂ ਦੇ ਵਿੱਚ ਜਿਹੜੀ ਆ ਥੋੜ੍ਹੀਆਂ ਜਿਹੀ ਮੰਗਾਂ ਮੰਨੀਆਂ ਗਈਆਂ। ਫਿਰ ਜਦੋਂ ਕਾਂਗਰਸ ਸਰਕਾਰ ਜਾਣ ਵਾਲੀ ਹੁਣ ਥੋੜ੍ਹੇ ਥੋੜ੍ਹੀਆਂ ਥੋੜ੍ਹੀਆਂ ਪੈਂਡਿੰਗ ਰਹਿ ਗਈਆਂ ਸਾਰੀਆਂ ਜਿਹੜੀਆਂ ਮੰਗਾਂ, ਲੇਕਿਨ ਜਿੰਨੀਆਂ ਮੰਗਾਂ ਹੁਣ ਪੈਦਾ ਕਰ ਦਿੱਤੀਆਂ ਗਈਆਂ ਆਮ ਆਦਮੀ ਪਾਰਟੀ, ਉਹ ਰਿਕਾਰਡ ਬਣਾ ਦਿੱਤਾ ਗਿਆ। ਜਿਹੜੀ ਸਰਕਾਰ ਸੈਂਟਰ ਦੇ ਐਂਟੀ ਬੋਲਦੀ ਸੀ ਉਹਦੀਆਂ ਹੀ ਪਾਲਿਸੀਆਂ ਅਡਾਪਟ ਕਰ ਰਹੀ ਆ ਔਰ ਉਹ ਵੀ ਨਹੀਂ ਦੇ ਰਹੀਆਂ। ਜਿਹੜੇ ਵੀਹ ਸੌ ਇੱਕੀ ਤੋਂ ਬਾਅਦ ਭਰਤੀ ਮੁਲਾਜ਼ਮ ਆ, ਉਹਨਾਂ ਦੇ ਉੱਤੇ ਸੈਂਟਰ ਜਿਹੜੀ ਗਵਰਨਮੈਂਟ ਦੇ ਪੇ ਕਮਿਸ਼ਨ ਦੇਤੇ। ਜਦੋਂ ਤੁਸੀਂ ਉਹਨਾਂ ਨੂੰ ਮਾੜਾ ਕਹਿੰਦੇ ਹੋ, ਫਿਰ ਉਹਨਾਂ ਦੇ ਪੇ ਕਮਿਸ਼ਨ ਕਿਉਂ ਦਿੱਤੇ? ਜਦ ਤੁਸੀਂ ਕਹਿੰਦੇ ਆ ਪੰਜਾਬ ਦੇ ਦਰਿਆਵਾਂ ਦਾ ਪਾਣੀ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ, ਤੇ ਫਿਰ ਪੰਜਾਬ ਦਾ ਪੇ ਕਮਿਸ਼ਨ ਕਾਹਨੂੰ ਬਣਾਇਆ ਸੀ? ਉਹ ਵੀ ਰੱਖੋ ਨਾ, ਉਹ ਕਿਉਂ ਸੈਂਟਰ ਦਾ ਅਡਾਪਟ ਕਰ ਲਿਆ? ਫਿਰ ਜਦੋਂ ਜਿਹੜੇ ਸੈਂਟਰ ਦੇ ਭੱਤੇ ਨੇ ਉਹ ਪੰਜਾਬ ਸਰਕਾਰ ਤੋਂ ਵੱਧ ਨੇ, ਉਹ ਪੰਜਾਬ ਦੇ ਰੱਖ ਲਏ। ਡਬਲ ਨੀਤੀ, ਡਬਲ ਸਟੈਂਡਰਡ ਗਵਰਨਮੈਂਟ ਆ ਇਹ, ਹਰ ਕੰਮ 'ਚ ਡਬਲ ਸਟੈਂਡਰਡ। ਆਇਆ ਸੀ ਸੀਐਮ ਸਾਹਿਬ ਇਹ ਕਾਰ ਦੇ ਉੱਤੇ ਉਹਦੇ ਖਿੜਕੀ ਦੇ ਵਿੱਚ ਖੜੇ ਹੋਏ ਸੀ ਔਰ ਉਹ ਕਹਿ ਰਹੇ ਸੀ ਆ ਅਸੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਨੋਟਿਸ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਦੇਖੋ ਵਾਅਦਾ ਪੂਰਾ ਕੀਤਾ, ਪੁਰਾਣੀ ਪੈਨਸ਼ਨ ਦੇਤੀ, ਕੁਝ ਮੁਲਾਜ਼ਮ ਵਿਕੇ ਹੋਏ ਨੇ, ਉਹ ਮੇਰੇ ਪੱਤਰ ਨੂੰ ਐਂ ਕਰਕੇ ਫਾੜ ਰਹੇ ਨੇ। ਇਹ ਐਕਸ਼ਨ ਕੀਤਾ ਸੀ ਇਹਨਾਂ ਨੇ। ਹੁਣ ਝੂਠਾ ਰਿਐਕਸ਼ਨ ਦੇਤਾ, ਲੇਕਿਨ ਅਜੇ ਤਾਈਂ ਤਿੰਨ ਸਾਲ ਹੋ ਗਏ, ਅਜੇ ਤਾਈਂ ਉਹ ਪੁਰਾਣੀ ਪੈਨਸ਼ਨ ਲਾਗੂ ਕਿਉਂ ਨਹੀਂ ਹੋਈ? ਕਹਿੰਦੇ ਸੀ ਵੀ ਐਸਓਪੀ ਬਣਾਵਾਂਗੇ,
ਬਣ ਗਈ।
ਲੇਕਿਨ ਅਜੇ ਤਾਈਂ ਉਹੀ ਨਹੀਂ ਬਣ ਪਈ। ਉਦੋਂ ਅਸੀਂ ਰੌਲਾ ਪਾਇਆ ਵੀ ਭਰਾਵੋ ਇਹ ਨੋਟੀਫਿਕੇਸ਼ਨ ਨਹੀਂ ਆ, ਇਹ ਇੱਕ ਪੱਤਰ ਆ। ਨੋਟੀਫਿਕੇਸ਼ਨ ਦਾ ਇੱਕ ਪ੍ਰੋਸੀਜਰ ਹੁੰਦਾ, ਉਹਨੇ ਪਰਸੋਨਲ 'ਚ ਜਾਣਾ ਹੁੰਦਾ, ਉਹਨੇ ਵਿੱਤ ਵਿਭਾਗ ਜਾਣਾ ਹੁੰਦਾ, ਉਹਨੇ ਉਸ ਤੋਂ ਬਾਅਦ ਇੱਕ ਬਿੱਲ ਬਣਨਾ ਹੁੰਦਾ, ਉਸ ਤੋਂ ਬਾਅਦ ਵਿਧਾਨ ਸਭਾ 'ਚ ਜਾਣਾ ਹੁੰਦਾ, ਉੱਥੇ ਪਾਸ ਹੋਣਾ ਹੁੰਦਾ, ਉਸ ਤੋਂ ਬਾਅਦ ਉਹ ਵਿਧਾਨ ਗਵਰਨਰ ਕੋਲ ਜਾਂਦੇ, ਉੱਥੇ ਸਾਈਨ ਹੋਣੀ, ਉਸ ਤੋਂ ਬਾਅਦ ਅਮੈਂਡਮੈਂਟ ਆਲੇ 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 ਜਿਹੜੇ ਆਰਟੀਕਲ ਇਹਨਾਂ 'ਚ ਅਮੈਂਡਮੈਂਟ ਹੋਣੀ, ਫਿਰ ਪੁਰਾਣੀ ਪੈਨਸ਼ਨ ਹੋਣੀ। ਉਹਨੇ ਤੇ ਇੱਕ ਲੈਟਰ ਕੱਢਤਾ ਵੀ ਐਸਓਪੀ ਬਾਅਦ ਚੋਂ ਕੀਤੀ ਜਾਏਗੀ, ਪੈਨਸ਼ਨ ਲਾਗੂ। ਇਹ ਭਾਲੇ ਲੋਕ ਜਿਨ੍ਹਾਂ ਨੂੰ ਇਸ ਸਿਸਟਮ ਦਾ ਪੂਰੇ ਦਾ ਨੌਲੇਜ ਨਹੀਂ ਵੀ ਇਹ ਸਿਸਟਮ ਕਿਵੇਂ ਚੱਲਦਾ ਨਾ, ਕਿੱਥੇ ਕੀ ਹੁੰਦਾ ਤੇ ਕੀ ਹੋਣਾ ਚਾਹੀਦਾ, ਇਹ ਚ ਰੂਲ ਦਾ ਅੜਿੱਕਾ ਕੀ ਹੈ। ਇਹ ਸਰਕਾਰ ਉਹਨਾਂ ਨੂੰ ਟਾਰਗੇਟ ਕਰਕੇ ਭੋਲੇ ਭਾਲਿਆਂ ਨੂੰ, ਉਹਨਾਂ ਦੀ ਮਾਨਸਿਕਤਾ ਨੂੰ ਜਿਹੜੀ ਇਹ ਸਮਝਦੇ ਹੋਏ ਲੋਕਾਂ ਨੂੰ ਬੇਵਕੂਫ ਬਣਾਉਣ ਤੇ ਚਲੀ ਹੋਈ, ਉਹਨਾਂ ਦੇ ਸੈਂਟੀਮੈਂਟ ਨਾਲ ਖੇਡਦੀ ਆ ਤੇ ਉਹਨਾਂ ਨੂੰ ਪ੍ਰੋਜੈਕਟ ਕਰਦੀ ਆ ਮਸ਼ਹੂਰੀਆਂ ਨਾਲ, ਐਡਵਰਟਾਈਜ਼ਮੈਂਟ ਦੇ ਜ਼ਰੀਏ, ਅਸੀਂ ਇਹ ਕੰਮ ਕਰਤੇ, ਲੇਕਿਨ ਐਕਚੁਅਲੀ ਉਹ ਕੰਮ ਹੋਣ ਵਾਲਾ ਹੁੰਦਾ ਨਹੀਂ ਨਾ, ਜਾਂ ਇਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਹੁੰਦਾ, ਜਾਂ ਕਹਿ ਲਓ ਕਿ ਇਹ ਜ਼ਿਆਦਾ ਸਿਆਣੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਕੁਝ ਵੀ ਕਹਿ ਸਕਦੇ। ਇਵੇਂ ਇਹਨਾਂ ਨੇ ਉਹ ਮੁਲਾਜ਼ਮਾਂ ਨੂੰ ਕੀਤਾ ਤੇ ਜਿਹੜੇ ਫੀਲਡ ਦੇ ਮੁਲਾਜ਼ਮ ਸੀ, ਜਿਨ੍ਹਾਂ ਨੂੰ ਇਹ ਸੀ ਵੀ ਲੈਟਰ ਇਸ਼ੂ ਹੋ ਗਈ, ਉਹਨਾਂ ਨੇ ਰੌਲਾ ਪਾਤਾ। ਲੇਕਿਨ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਨੂੰ ਵੀ ਕਿਹਾ ਕਿ ਇਹ ਲੋਕਾਂ ਦਾ ਕੀ ਹੈ ਤੇ ਸਰਕਾਰ ਦੇ ਵਿੱਚ ਕੰਮ ਕਰਦੇ ਵਿਕੇ ਹੋਏ ਆ, ਸਾਡੀ ਪੈਨਸ਼ਨ ਇਹਨਾਂ ਨੇ ਨਹੀਂ ਹੋਣ ਦੇਣੀ। ਲੇਕਿਨ ਉਹਨਾਂ ਨੂੰ ਹੁਣ ਅਹਿਸਾਸ ਹੋਇਆ ਕਿ ਨਹੀਂ ਯਾਰ, ਅਸੀਂ ਤੁਹਾਨੂੰ ਕ੍ਰੈਡਿਟ ਲੈ ਰਹੇ ਸੀ, ਇਹ ਕ੍ਰੈ- ਸਾਨੂੰ ਕ੍ਰੈਡਿਟ ਲੈਣ ਨਹੀਂ ਸੀ ਦੇ ਰਹੇ। ਸੋ ਇਵੇਂ ਹੀ ਤੁਹਾਨੂੰ ਦੱਸੇ ਪੁਰਾਣੀ ਪੈਨਸ਼ਨ ਸਕੀਮ ਆ, ਜਿਹੜੇ ਨਵੇਂ ਵ- ਪ- ਆਏ ਆ ਸਾਥੀ, ਉਹਨਾਂ ਨੂੰ ਪ- ਸੈਂਟਰ ਦੀਆਂ ਜਿਹੜੀਆਂ ਹੈਗੀਆਂ ਅ, ਅ, ਤਨਖਾਹਾਂ ਦਿੱਤੀਆਂ ਜਾ ਰਹੀਆਂ। ਇਸ ਤਰ੍ਹਾਂ ਹੀ ਕੱਚੇ ਮੁਲਾਜ਼ਮ, ਹੁਣ ਕੱਚੇ ਮੁਲਾਜ਼ਮ ਕਹਿੰਦੇ ਪੱਕੇ ਕਰ ਦਿਓ। ਉਹਦੇ ਲਈ ਅਸੀਂ ਇਹਨਾਂ ਨੂੰ ਡਿਮਾਂਡ ਕੀਤੀ ਸੀ ਵੀ ਹਿਮਾਚਲ ਗਵਰਨਮੈਂਟ ਦੇ ਪੈਟਰਨ ਤੇ ਕੋਈ ਗੱਲ ਨਹੀਂ ਕਰ ਰਿਹਾ ਜੀ, ਇਹ ਕੱਚੇ ਮੁਲਾਜ਼ਮ ਵੀ ਨਹੀਂ ਕਰ ਰਹੇ, ਉਹਨਾਂ ਦੀਆਂ ਜਥੇਬੰਦੀਆਂ ਕਰ ਰਹੀਆਂ, ਮੈਨੂੰ ਨਹੀਂ ਪਤਾ, ਪਰ ਅਸੀਂ ਡਿਮਾਂਡ ਇਹ ਕਰਦੇ ਕੱਚੇ ਮੁਲਾਜ਼ਮ ਹਿਮਾਚਲ ਦੇ ਪੈਟਰਨ ਤੇ ਉਹਨਾਂ ਦਾ ਇੱਕ ਐਕਸਪੀਰੀਅੰਸ ਕਰਤਾ ਵੀ ਪੰਜ ਸਾਲ ਜਿਹੜਾ ਬੰਦਾ ਸਾਡੇ ਕੰਟਰੈਕਟ ਤੇ ਰਹੇਗਾ, ਉਹਨੂੰ ਬਾਅਦ ਪੱਕਾ ਕਰ ਦਿੱਤਾ ਜਾਏਗਾ ਔਰ ਜਿਹੜੇ ਆਊਟਸੋਰਸ ਵਾਲੇ ਉਹਨਾਂ ਨੂੰ ਕੰਟਰੈਕਟ ਤੇ ਲੈ ਲਿਆ ਜਾਏਗਾ। ਇੱਕ ਪਾਲਿਸੀ ਬਣਾਤੀ। ਅਸੀਂ ਮੰਗ ਕੀਤੀ ਸੀ ਵੀ ਇਹ ਪਾਲਿਸੀ ਬਣਾ ਦਿਓ, ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ ਹਿਮਾਚਲ ਗਵਰਨਮੈਂਟ ਦੇ ਜਿਹੜੇ ਹੈਗੇ ਆ। ਲੇਕਿਨ ਉਹਦੇ ਲਈ ਪੂਰੀ ਐਡਵਰਟਾਈਜ਼ਮੈਂਟ, ਪੂਰਾ ਪ੍ਰੋਸੀਜਰ ਜੋ ਪੱਕਿਆਂ ਦਾ ਉਹਨੂੰ ਅਡਾਪਟ ਕੀਤਾ ਤਾਂ ਕਿ ਉਹ ਕੋਰਟ ਦੇ ਵਿੱਚ ਚੈਲੰਜ ਨਾ ਹੋ ਸਕੇ। ਲੇਕਿਨ ਉਹਦੇ ਬਾਰੇ ਅਜੇ ਤਾਈਂ ਕੁਝ ਹੋਇਆ ਹੀ ਨਹੀਂ। ਉਹ ਇੰਨਾ ਐਕਸ- ਅਹ ਤੁਹਾਡੇ ਕੋਲ ਰੈਵਨਿਊ ਆ ਰਿਹਾ ਤੇ ਫਿਰ ਲੋਨ ਕਾਹਦਾ ਲੈ ਰਹੇ ਨੇ? ਤੇ ਜੇ ਤੁਹਾਡੇ ਕੋਲ ਇੰਨਾ ਰੈਵਨਿਊ ਆ ਰਿਹਾ, ਫਿਰ ਤੁਸੀਂ ਡਿਮਾਂਡਾਂ ਕਿਉਂ ਨਹੀਂ ਮੰਨਦੇ? ਹੁਣ ਡੀਏ ਦੀ ਗੱਲ ਆ, ਡੀਏ ਸਾਡਾ ਤੇਰਾਂ ਪਰਸੈਂਟ ਡਿਊ ਆ। ਇੱਕ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਕਿ ਬੰਗਾਲ ਦੇ ਮੁਲਾਜ਼ਮਾਂ ਨੇ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਕਿ ਸਾਡਾ ਪੱਚੀ ਪਰਸੈਂਟ ਡੀਏ ਸਰਕਾਰ ਦੇਣੀ, ਉਹ ਜਿੱਤ ਗਈ। ਉਸ ਤੋਂ ਪਾ- ਬਾਅਦ ਸਰਕਾਰ ਨੇ ਅੱਗੇ ਫਿਰ ਉਹਨੂੰ ਚੈਲੰਜ ਕੀਤਾ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਕਿਹਾ ਇਹਨਾਂ ਦਾ ਫੰਡਾਮੈਂਟਲ ਰਾਈਟ ਆ, ਤੁਸੀਂ ਇਹਨਾਂ ਨਾਲ ਐਗਰੀਮੈਂਟ ਕੀਤੇ ਆ, ਅਗਲੀ ਡੇਟ ਦੇ ਵਿੱਚ ਇਹਨਾਂ ਨੂੰ ਦੇ ਕੇ ਜੋ ਤੁਹਾਡੀ ਸਥਿਤੀ ਉਹ ਦੱਸੋ, ਇਹਨਾਂ ਨੂੰ ਪੱਚੀ ਪਰਸੈਂਟ ਜਿਹੜਾ ਡੀਏ ਦੇ ਦਿੱਤਾ। ਸ਼ਾਹ ਸੀ ਗਵਰਨਮੈਂਟ ਦੇ ਐਂਟੀ ਕਿ ਅਸੀਂ ਹੁਣ ਲੜਾਈ ਲੜਨੀ ਹੈ। ਜਿਵੇਂ ਤੁਸੀਂ ਪੁੱਛਿਆ ਕਿ ਇੰਨੇ ਇੰਨੇ ਵੱਡੇ ਜਿਹੜੇ ਇਹਨਾਂ ਨੇ ਐਕਸ਼ਨ ਸੀ ਉਹ ਫੇਲ ਕਰਤੇ, ਇੰਨੇ ਇੰਨੇ ਵੱਡੇ ਜਿਹੜੇ ਸੰਘਰਸ਼ ਸੀ ਉਹ ਖਤਮ ਕਰਤੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਪਰ ਜਦੋਂ ਸੈਕਟਰੀਏਟ ਤੋਂ ਅੰਦੋਲਨ ਚੱਲਣਾ, ਉਹਨਾਂ ਦੀ ਜੜ੍ਹਾਂ ਤੋਂ ਚੱਲਣਾ, ਤੇ ਇਹ ਜੜ੍ਹਾਂ ਦੇ ਵਿੱਚ ਜਦੋਂ ਆਪਾਂ ਕੋਈ ਫਰਟੀਲਾਈਜ਼ਰ, ਕੋਈ ਕੀਟਨਾਸ਼ਕ ਪਾਉਂਦੇ ਆ ਜਾਂ ਕੋਈ ਨਿਊਟ੍ਰੀਐਂਟਸ ਪਾਉਂਦੇ ਆ, ਤਾਂ ਫਲ ਬੂਟਾ ਬਹੁਤ ਵੱਡਾ ਹੁੰਦਾ, ਫਲ ਵੀ ਜ਼ਿਆਦਾ ਦਿੰਦਾ। ਤੇ ਉਹੀ ਜੜ੍ਹਾਂ 'ਚ ਅਸੀਂ ਹੁਣ ਜਦੋਂ ਫਰਟੀਲਾਈਜ਼ਰ ਪਾਣੀ ਆ ਤੇ ਉਹ ਜਿਹੜਾ ਅਸੀਂ ਨਿਊਟ੍ਰੀਐਂਟ ਦੇਣੇ ਇਸ ਬੂਟੇ ਨੂੰ, ਸੰਘਰਸ਼ ਦੇ ਨੂੰ, ਤੇ ਇਹ ਪੰਜਾਬ ਭਰ ਚ ਫੈਲਣਾ ਜਿਹੜਾ ਇਸ ਸਰਕਾਰ ਕੋ ਸਹਿ ਨਹੀਂ।
ਜਦੋਂ ਤੇ-